ਵੇਖੋ ਜੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਾਫੀ ਬਿਆਨ ਦਿੱਤੇ ਆ ਵੀ ਮੈਂ ਗੁੰਡਾਗਰਦੀ ਪੰਜਾਬ ਤੋਂ ਖਤਮ ਕਰ ਰਿਹਾ ਗੈਂਗ ਨੂੰ ਔਰ ਇਹ ਗੈਂਗ ਤੋਂ ਘਟ ਨਹੀਂ ਸੀ ਜਿਹੜਾ ਵੀ ਕੱਲੇ ਮੁੰਡੇ ਨੂੰ ਗੱਡੀ ਤੋਂ ਬਾਹਰ ਕੱਢ ਕੇ ਉੱਤੇ ਨਿਹੱਥੇ ਦੇ वार ਕੀਤਾ ਉਹਦਾ ਇੱਕ ਗੁੱਟ ਜਿਹੜਾ ਅੱਧ ਤੋਂ ਜ਼ਿਆਦਾ ਜਿਹੜਾ ਵੱਡਿਆ ਗਿਆ ਸੀ ਉਹ ਮੈਡੀਕਲ ਲਿਆਂਦਾ ਸੀਗਾ ਅੰਕਸ਼ ਅਗਰਵਾਲ ਉਹਦੇ ਕੋਲੇ ਇੱਕ ਕੇਸ ਸੀ ਡਾਕਟਰ ਕੋਲੇ ਔਰ ਉਹਦੀਆਂ ਪਹਿਲਾਂ ਵੀ ਕਾਫੀ ਹੈਸ਼ ਕਹਿਤਾ ਔਰ ਮੇਰਾ ਨਾਮ ਬਾਬਾ ਲਖਵੀਰ ਸਿੰਘ ਔਰ ਮੈਂ ਆਪਣੇ ਜਥੇਬੰਦੀ ਵੱਲੋਂ ਅ ਇਥੋਂ ਦੇ ਡਾਕਟਰ ਵਰਨ ਡਾਕਟਰ ਨੇ ਸੀਨੀਅਰ ਡਾਕਟਰ ਨੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ ਉਹਨਾਂ ਨੇ ਸਾਨੂੰ ਹੌਸਲਾ ਦਵਾਇਆ ਸੀ ਭਰੋਸਾ ਵੀ ਦਿੱਤਾ ਸੀ ਵੀ ਡਾਕਟਰ ਨੂੰ ਜਿਹੜਾ ਸਸਪੈਂਡ ਕੀਤਾ ਜਾਊਗਾ ਉੱਥੇ ਬਣਦੀ ਕਾਰਵਾਈ ਕੀਤੀ ਜਾਊਗੀ ਉਹਨਾਂ ਨੇ ਕਿਹਾ ਸੀ ਇੱਕ ਦਰਖਾਸਤ ਜਿਹੜੀ ਮਾਨਯੋਗ ਐਸਐਸਪੀ ਟੀਕੋੜ ਨੂੰ ਦਿੱਤੀ ਜਾਵੇ ਉਹਦੇ ਵਿੱਚ ਸਾਡੀਆਂ ਹੋਰ ਵੀ ਮੰਗਾਂ ਸੀ ਜਿਵੇਂ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੇ ਡਾਕਟਰ ਡਿਊਟੀ ਕਰਦੇ ਆ ਉਹ ਬਹੁਤ ਘੱਟ ਉਮਰ ਦੇ ਡਾਕਟਰ ਨੇ ਕੁੜੀਆਂ ਤੇ ਮੁੰਡੇ ਔਰ ਸਾਰਿਆਂ ਦੇ ਜਦੋਂ ਵੀ ਉੱਥੇ ਕੋਈ ਐਮਰਜੈਂਸੀ ਮਰੀਜ਼ ਜਾਂਦਾ ਹੈ ਜਾਂ ਕੋਈ ਮਰੀਜ਼ ਦੇ ਨਾਲ ਆਪਣਾ ਕੋਈ ਹੈਲਪਰ ਜਾਂਦਾ ਹੈ ਪਰਿਵਾਰ ਦਾ ਮੈਂਬਰ ਤੇ ਉਹ ਉਹਨਾਂ ਦੇ ਫੋਨ ਜਿਹੜੇ ਕੰਨਾਂ ਨੂੰ ਲੱਗੇ ਹੁੰਦੇ ਆ ਸੋ ਟੀਕਾ ਭਰਨਾ ਕੋਈ ਹੋਰ ਹੁੰਦਾ ਮੈਂ ਪਿਛਲੇ ਦਿਨ ਵੀ ਬਿਆਨ ਦਿੱਤਾ ਤੇ ਭਰ ਕੋਈ ਹੋਰ ਲੈਂਦੇ ਸੋ ਇਸ ਕਰਕੇ ਉਹ ਫੋਨ ਜਿਹੜੇ ਆ ਡਿਊਟੀ ਦੇ ਸਿਰ ਤੇ ਬੰਦ ਕੀਤੇ ਜਾਣ ਅਸੀਂ 1-2 ਦਿਨਾਂ ਦੇ ਅੰਦਰ ਜਾਣਾ ਉੱਥੇ ਤੇ ਅਸੀਂ ਉਹ ਫੋਨ ਲੈਣੇ ਆਖੋ ਤੇ ਮੁੜ ਕੇ ਸਾਨੂੰ ਇੱਥੋਂ ਦੇ ਐਸਐਸਪੀ ਸਾਹਿਬ ਜਾਂ ਪ੍ਰਸ਼ਾਸਨ ਕਹੇ ਵੀ ਇਹ ਤੁਸੀਂ ਧੱਕਾ ਕਰਦੇ ਹੋ ਅਸੀਂ ਇਹ ਇਹਵਾਂ ਦਾ ਕੰਮ ਹੋਣ ਨਹੀਂ ਦੇਣਾ ਡਿਊਟੀ ਸਰ ਫੋਨ ਬੰਦ ਹੋਣ ਤੇ ਅੰਕੁਸ਼ अग्रवाल ਦੀ ਜਿਹੜੀ ਕਾਰਵਾਈ ਸੀ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਉਹਨਾਂ ਨੇ ਦਿੱਤਾ ਹੋਇਆ ਸੀ ਔਰ ਸੁਣ ਵਿੱਚ ਆਇਆ ਵੀ ਡਾਕਟਰ ਨੂੰ ਸ਼ਾਇਦ ਸਸਪੈਂਡ ਕੀਤਾ ਹੈ ਸੁਣ ਵਿੱਚ ਆਇਆ ਚਲੋ ਜੇ ਕੀਤਾ ਤਾਂ ਚੰਗੀ ਗੱਲ ਆ ਨਹੀਂ ਤਾਂ ਕਰੋ ਕੱਲਾ ਸਸਪੈਂਡ ਨਾਲ ਗੱਲ ਨਹੀਂ ਬਣਨੀ ਤੇ ਘਰ ਅਸੀਂ ਡਾਕਟਰ ਦਾ ਜਾਣਦੇ ਆ ਕੋਈ ਈ ਖਾਸ ਗੱਲ ਨਹੀਂ ਸਾਡੇ ਲਈ ਉਹ ਤੁਰਿਆ ਵੀ ਫਿਰਦਾ ਬਾਹਰ ਅੰਦਰ ਵੀ ਮੇਰੇ ਤੇ ਕਾਰਵਾਈ ਹੋਊਗੀ ਅਸੀਂ ਉਹਨੂੰ ਹਾਈ ਕੋਰਟ ਵੀ ਲੈ ਕੇ ਜਾਵਾਂਗੇ ਤੇ ਉਸ ਡਾਕਟਰ ਨੂੰ ਐ ਐਸਐਸਪੀ ਸਾਹਿਬ ਫਰੀਦਕੋਟ ਨੂੰ ਕਹਿ ਕੇ ਉਹਦੇ ਤੇ ਜਿਹੜਾ ਧਾਰਾ ਲੱਗਦੀ ਹੈ ਕਾਰਵਾਈ ਹੁੰਦੀ ਉਹ ਅਸੀਂ ਫੁੱਲ ਕਰਾਵਾਂਗੇ ਸਾਡੀ ਸਾਰੀ ਜਥੇਬੰਦੀ ਏਕਾ ਬਣਾ ਕੇ ਅਸੀਂ ਆਵਾਂਗੇ ਜੇ ਨਹੀਂ ਹੁੰਦੀ ਅਸੀਂ ਇੱਥੇ ਰੋਸ ਮੈਡੀਕਲ ਦੀ ਸੜਕ ਜਾਮ ਕਰ ਦਾਂਗੇ ਨਹੀਂ ਹੁੰਦੀ ਫਿਰ ਜੇ ਉਹਦਾ ਗੁੱਟ ਲਾਉਣਾ ਪਿਆ ਤੇ ਗੁੱਟ ਫਿਰ ਸਿੰਘਾ ਕੋਲੇ ਝੜ ਅੜ ਕੇ ਤਾਂ ਹੈ ਨਹੀਂ ਤੇ ਫਿਰ ਅਸੀਂ ਉਹਦਾ ਵੀ ਲਾ ਦਾਂਗੇ ਇੱਕ ਮਾਨ ਸਰਕਾਰ ਵੱਲੋਂ ਕੀ ਲਿਖੀ ਨਹੀਂ ਇਹ ਵੀ ਕਿਹਾ ਗਿਆ ਸੀ ਕਿ ਸਰਕਾਰੀ ਦਫਤਰਾਂ ਦੇ ਵਿੱਚ ਮੋਬਾਈਲ ਜਰੇ ਅਲਾਉਡ ਨਹੀਂ ਹੋਣਗੇ ਹੂੰ ਆਲਾਉਡ ਤਾਂ ਹੋਏ ਪਏ ਆ ਮੈਂ ਤਾਂ ਆਪਣੀ ਦਜਦਾਂ ਤਨੂੰ ਮੈਂ ਤਾਂ ਕੁਦਰਤੀ ਰਾਤ ਨੂੰ ਉੱਦੇ ਗਿਆ ਜੀ 10 ਮਿੰਟ ਮੈਂ ਖੜਾ ਰਹਾ ਬੀਪੀ ਮੇਰਾ ਬਲੱਡ ਪ੍ਰੈਸ਼ਰ ਵਧਿਆ ਹੈ ਘਬਰਾਹਟ ਮੈਨੂੰ ਹੋ ਰਹੀ ਹੈ ਮੈਂ ਇੱਕ ਜਥੇਬੰਦੀ ਦਾ ਆਗੂ ਬੰਦਾ ਹਾਂ ਭਾਵੇਂ ਮੈਂ ਸਿਵਲ ਕੱਪੜਿਆਂ ਚ ਗਿਆ ਰਾਤ ਨੂੰ ਉੱਠ ਕੇ ਤੇ ਮੈਂ ਉਹਨਾਂ ਨੂੰ ਕਹੀ ਜਾਂਦਾ ਮੇਰਾ ਬੀਪੀ ਚੈੱਕ ਕਰ ਦੋ ਉਹ ਡਾਕਟਰ ਕਰਨਗੇ ਜੀ ਉਹ ਡਾਕਟਰ ਨਹੀਂ ਕਰੂਗੀ ਜੀ ਤੇ ਉਹਨਾਂ ਦੇ ਛਤਰਾ ਛਤਰਾ ਜਿਹੜੇ ਫੋਨ ਜਿਹੜੇ ਕੰਨਾਂ ਨੂੰ ਲਾਏ ਹੋਏ ਆ ਤੇ ਆ ਜਿਹੜੀਆਂ ਜਾਦੇ ਮੌਤਾਂ ਮੈਡੀਕਲ ਫਰੀਦਕੋਟ ਜਾਂ ਹੋਰ ਜਿਹੜੇ ਹਸਪਤਾਲ ਹੈ ਮੌਤਾਂ ਹੁੰਦੀਆਂ ਇਹ ਇਹਨਾਂ ਦੀਆਂ ਨਗਹਿਲੀਆਂ ਕਰਕੇ ਹੁੰਦੀਆਂ ਕਿਉਂਕਿ ਹੱਥਾਂ 'ਚ ਫੋਨ ਹੁੰਦੇ ਇਹਨਾਂ ਦੇ ਤੇ ਇੱਕ ਹੱਥ ਨਾਲ ਟੀਕਾ ਭਰ ਰਹੇ ਹੁੰਦੇ ਆ ਭਰਨਾ ਕੋਈ ਹੋਰ ਹੁੰਦਾ ਭਰ ਕੇ ਲਾ ਕੋਈ ਹੋਰ ਦਿੰਦੇ ਮੁੜ ਕੇ ਕਹਿੰਦੇ ਆ ਜੀ ਇਹ ਤਾਂ ਜੋ ਰੱਬ ਨੇ ਕਰਨਾ ਸੀ ਉਹ ਮਾੜਾ ਹੋ ਗਿਆ ਜੀ ਸੋ ਇਸ ਕਰਕੇ ਫੋਨ ਲੈਣ ਇਹ ਜਿਹੜੇ ਬੰਦ ਹੋਣੇ ਚਾਹੀਦੇ ਮੈਂ 1-2 ਦਿਨਾਂ ਤੱਕ ਇਹ ਜਾਣਾ ਕਿਹੜਾ ਮਾਰਾਂਗੇ emergancy ward ਚ ਜਿਹਦੇ ਅਸੀਂ ਹੱਥ 'ਚ ਫੋਨ ਵੇਖ ਲਈ ਖੋ ਲੈਣਾ ਫੋਨ ਤੇ ਜੋ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਕਰ ਦੋ ਸਾਡੇ